ਹਾਂਜੀ, ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਜਿਵੇਂ ਕਿ ਰੋਜੀ ਨੂੰ ਲੈਣ ਲਈ ਆਏ ਹੁੰਦੇ ਨੇ ਉਸਦੇ ਮੰਮੀ ਡੈਡੀ, ਪਰ ਰੋਜੀ ਉਹਨਾਂ ਦੇ ਨਾਲ ਨਹੀਂ ਜਾਂਦੀ ਤੇ ਮੰਨੂ ਦੀ ਗੱਲ ਸੱਚ ਹੋ ਜਾਂਦੀ ਆ। ਸੋ ਵੀਡੀਓ ਨੂੰ ਪੂਰੀ ਦੇਖਿਓ, ਆਪਾਂ ਤੁਹਾਨੂੰ ਸਾਰੀ ਸਟੋਰੀ ਦੱਸਾਂਗੇ ਕਿ ਕੀ ਹੁੰਦਾ ਹੈ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਰੋਜੀ ਦੇ ਬਾਰੇ ਉਸਦੀ ਧੀ ਮੰਨੂ ਨੇ ਕਿਹਾ ਹੈ ਕਿ ਮੇਰੀ ਮੰਮੀ ਹੁਣ ਆਪਣੇ ਨਾਨੀ ਨਾਨੇ ਨੂੰ ਕਹਿੰਦੀ ਆ ਕਿ ਨਾਲ ਨਹੀਂ ਆਵੇਗੀ। ਇਹ ਗੱਲ ਉਸਦੀ ਸੱਚ ਹੀ ਹੋ ਜਾਂਦੀ ਹੈ, ਕਿਉਂ ਰੋਜੀ ਸੋਚਦੀ ਆ ਕਿ ਜੇ ਮੈਂ ਆਪਣੇ ਮੰਮੀ ਡੈਡੀ ਨਾਲ ਆਪਣੇ ਪੇਕੇ ਘਰ ਜਾਂਦੀ ਆ ਤੇ ਇੱਥੇ ਵੀ ਹਮੇਸ਼ਾ ਲਈ ਮੈਂ ਛੁੱਟ ਜਾਵਾਂਗੀ, ਤੇ ਦੂਜਾ ਉਸਨੂੰ ਪਤਾ ਹੈ ਕਿ ਮੇਰੇ ਮੰਮੀ ਡੈਡੀ ਦੇ ਹਾਲਾਤ ਕੁਝ ਚੰਗੇ ਨਹੀਂ ਹੈਗੇ, ਜਿਵੇਂ ਕਿ ਉਹਨਾਂ ਦੇ ਘਰ ਗਰੀਬੀ ਆ। ਇੱਕ ਤਾਂ ਉਸਦੀ ਧੀ ਦਾ ਉਹਨਾਂ ਦੇ ਉੱਤੇ ਬੋਝ ਹੈ ਤੇ ਉਹ ਚਾਹੁੰਦੀ ਆ ਕਿ ਮੈਂ ਆਪਣਾ ਬੋਝ ਆਪਣੇ ਮਾਂ ਪਿਓ ਦੇ ਉੱਤੇ ਨਾ ਪਾਵਾਂ ਤੇ ਮੈਂ ਆਪਣੀ ਇੱਥੇ ਹੀ ਔਖੀ ਸੌਖੀ ਜ਼ਿੰਦਗੀ ਕੱਟ ਲਵਾਂ। ਉਹਨੇ ਇਹ ਦਿਮਾਗ ਵਿੱਚ ਸੋਚਿਆ ਹੋਇਆ ਹੈ, ਪਰ ਇੱਥੇ ਤਾਂ ਉਸਨੂੰ ਉਸਦੀ ਸੱਸ ਵੀ ਹਮੇਸ਼ਾ ਤਾਨੇ ਮਿਹਣੇ ਮਾਰਦੀ ਰਹਿੰਦੀ ਆ ਤੇ ਗੁਰਪ੍ਰੀਤ ਵੀ ਉਸਦਾ ਸਾਥ ਨਹੀਂ ਦਿੰਦਾ। ਸੋ ਉਹ ਇਹ ਸੋਚਦੇ ਆ ਕਿ ਮੁੰਡਾ ਨਹੀਂ ਹੋ ਰਿਹਾ ਤੇ ਇਸ ਵਿੱਚ ਸਾਰੀ ਗਲਤੀ ਰੋਜੀ ਦੀ ਆ, ਪਰ ਦੇਖਿਆ ਜਾਵੇ ਤੇ ਪਿਓ ਤੇ ਮਾਂ ਦਾ ਫਿਰ ਬਰਾਬਰ ਹੀ ਕਸੂਰ ਨਿਕਲੇਗਾ। ਤੇ ਜੇ ਦੇਖਿਆ ਜਾਵੇ ਤੇ ਧੀਆਂ ਤੇ ਪੁੱਤਾਂ ਵਿੱਚ ਫਰਕ ਕਿਉਂ ਕਰ ਰਹੇ ਆ? ਧੀ ਵੀ ਓਨੀ ਹੀ ਇੰਪੋਰਟੈਂਟ ਆ ਜਿੰਨਾ ਕਿ ਮੁੰਡਾ, ਤੇ ਜੇ ਮੁੰਡੇ ਨੂੰ ਵੱਧ ਸਮਝ ਰਹੇ ਆ ਤੇ ਜੇ ਮੁੰਡਾ ਹੀ ਇਹਨਾਂ ਨੂੰ ਆਉਣ ਵਾਲੇ ਟਾਈਮ ਨਾ ਪੁੱਛੇ ਤੇ ਫਿਰ ਇਹ ਕੀ ਕਰਨਗੇ? ਸੋ ਉੱਥੇ ਹੀ ਗੁਰਪ੍ਰੀਤ ਦੀ ਸੋਚ ਗਲਤ ਸਾਬਤ ਹੁੰਦੀ ਆ, ਪਰ ਰੋਜੀ ਇਸ ਵਿੱਚ ਕੁਝ ਵੀ ਨਹੀਂ ਕਰ ਸਕਦੀ, ਕਿਉਂਕਿ ਇਹ ਸਾਰਾ ਕੁਝ ਰੱਬ ਦੇ ਹੱਥ ਵੱਸ ਆ। ਜੇਕਰ ਆਪਾਂ ਚੰਗੇ ਆ, ਸਾਡੀ ਸਾਫ਼ ਨੀਤ ਆ, ਤੇ ਰੱਬ ਸਾਨੂੰ ਸਾਰਾ ਕੁਝ ਹੀ ਪ੍ਰੋਪਰ ਦਿੰਦਾ ਏ। ਤੇ ਜੇ ਧੀਆਂ ਦੇ ਵੀ ਰਿਹਾ ਏ ਤੇ ਤਾਂ ਵੀ ਇਹਨਾਂ ਦੀ ਵਧੀਆ ਕਿਸਮਤ ਨੂੰ ਹੀ ਦੇ ਰਿਹਾ ਏ, ਪਰ ਇਹਨਾਂ ਨੂੰ ਲੱਗਦਾ ਸ਼ਾਇਦ ਸਾਡੇ ਨਾਲ ਕੁਛ ਮਾੜਾ ਹੋਇਆ, ਅਸੀਂ ਕੁਛ ਮਾੜਾ ਕੀਤਾ ਜਿਹੜਾ ਸਾਡੇ ਘਰ ਧੀਆਂ ਹੀ ਪੈਦਾ ਹੋ ਰਹੀਆਂ। ਪਰ ਉਹ ਇਹ ਨਹੀਂ ਸੋਚਦੇ ਕਿ ਧੀਆਂ ਕਿੰਨੇ ਕਰਮਾਂ ਵਾਲੇ ਘਰਾਂ ਵਿੱਚ ਪੈਦਾ ਹੁੰਦੀਆਂ ਨੇ, ਤੇ ਜੇ ਉਹ ਧੀਆਂ ਨੂੰ ਹੀ ਆਪਣੇ ਪੁੱਤ ਸਮਝੇ ਤਾਂ ਫਿਰ ਧੀਆਂ ਵੀ ਮੋਟੀਵੇਟ ਹੁੰਦੀਆਂ ਨੇ ਕਿ ਅਸੀਂ ਕਿਸੇ ਨਾਲੋਂ ਘੱਟ ਨਹੀਂ। ਸੋ ਕੁੜੀਆਂ ਨੂੰ ਜਦ ਸਮਾਜ ਵਿੱਚ ਪਹਿਲਾਂ ਤੋਂ ਹੀ ਨੀਵਾਂ ਦਿਖਾ ਦਿੱਤਾ ਜਾਂਦਾ, ਇੱਥੋਂ ਤੱਕ ਕਿ ਉਸਦੇ ਮਾਂ ਪਿਓ ਹੀ ਉਸਨੂੰ ਛੋਟਾ ਦਿਖਾ ਦਿੰਦੇ ਆ ਕਿ ਘਰ ਵਿੱਚ ਮੁੰਡਾ ਤੇਰੇ ਨਾਲੋਂ ਵੱਧ ਆ ਤੇ ਕੁੜੀ ਘੱਟ ਆ, ਤੇ ਇਸ ਕਰਕੇ ਉਹਨਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਬੜਾ ਅਸਰ ਪੈ ਜਾਂਦਾ ਹੈ। ਜੇ ਇਕੁਅਲ ਉਹਨਾਂ ਨੂੰ ਸਾਰਾ ਕੁਝ ਦਿੱਤਾ ਜਾਵੇ, ਘਰ ਵਿੱਚ ਜੋ ਸਹੂਲਤਾਂ ਸਾਰੀਆਂ ਮੁੰਡੇ ਤੇ ਕੁੜੀ ਵਿੱਚ ਬਰਾਬਰ ਰੱਖੀਆਂ ਜਾਣ, ਤੇ ਕੁੜੀ ਵੀ ਓਨਾ ਹੀ ਡਿਵੈਲਪ ਹੋ ਕੇ ਅੱਗੇ ਆ ਸਕਦੀ ਆ। ਸੋ ਕੁੜੀਆਂ ਨੂੰ ਤਾਂ ਪਹਿਲਾਂ ਹੀ ਨੀਵਾਂ ਦਿਖਾਇਆ ਜਾਂਦਾ ਹੈ ਤੇ ਇਸ ਕਰਕੇ ਉਹ ਸਾਰੀ ਜ਼ਿੰਦਗੀ ਪਹਿਲਾਂ ਆਪਣੇ ਮਾਂ ਪਿਓ ਦੇ ਕਹਿਣੇ ਅਨੁਸਾਰ ਰਹਿੰਦੀਆਂ ਨੇ ਤੇ ਘੱਟ ਬਾਹਰ ਨਿਕਲਦੀਆਂ ਨੇ। ਹਰ ਗੱਲ ਮੁੰਡੇ ਦਾ ਜਿੱਥੇ ਮਰਜ਼ੀ ਫਿਰਨ ਨਿਕਲ ਜਾਂਦੇ ਨੇ, ਪਰ ਜਦ ਧੀਆਂ ਨੂੰ ਇਹਨਾਂ ਇਹੋ ਜਿਹੀਆਂ ਪਾਬੰਦੀਆਂ ਲੱਗ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਸਹੁਰੇ ਘਰ ਵੀ ਉਹਨਾਂ ਦੇ ਉੱਤੇ ਪਾਬੰਦੀਆਂ ਹੀ ਲੱਗੀਆਂ ਰਹਿੰਦੀਆਂ ਨੇ, ਤੇ ਉਹ ਆਪਣੇ ਮਾਂ ਪਿਓ ਦੇ ਕਹੇ ਅਨੁਸਾਰ ਉੱਥੇ ਵੀ ਘੱਟ ਬੋਲਦੀਆਂ ਨੇ ਤੇ ਹਮੇਸ਼ਾ ਉਹਨਾਂ ਦੇ ਦਿੱਤੇ ਹੋਏ ਤਸੀਹਿਆਂ ਦੇ ਨੀਚੇ ਆਈਆਂ ਰਹਿੰਦੀਆਂ ਨੇ, ਜਿਵੇਂ ਰੋਜੀ ਆ ਰਹੀ ਆ। ਸੋ ਹਮੇਸ਼ਾ ਆਪਣੇ ਆਪ ਉੱਤੇ ਡਿਪੈਂਡ ਹੋਣਾ ਚਾਹੀਦਾ ਹੈ, ਪਰ ਇਹ ਸਾਰਾ ਕੁਝ ਮਾਂ ਪਿਓ ਹੀ ਸਿਖਾ ਸਕਦੇ ਆ ਕਿ ਤੁਸੀਂ ਸੈਲਫ ਡਿਪੈਂਡ ਰਹੋ, ਪਰ ਇੱਥੇ ਤਾਂ ਧੀਆਂ ਨੂੰ ਛੋਟਾ ਤੇ ਪੁੱਤਾਂ ਨੂੰ ਵੱਧ ਸਮਝਿਆ ਜਾ ਰਿਹਾ। ਸੋ ਇਹ ਵੀਡੀਓ ਰਾਹੀਂ ਇੱਕ ਬਹੁਤ ਵਧੀਆ ਮੈਸੇਜ ਮਿਲਣ ਵਾਲਾ, ਕਿਉਂਕਿ ਇਹ ਵੀਡੀਓ ਹੀ ਇਸ ਤਰੀਕੇ ਨਾਲ ਬਣਾਈ ਜਾ ਰਹੀ ਆ ਕਿ ਧੀਆਂ ਤੇ ਪੁੱਤਾਂ ਵਿੱਚ ਫਰਕ ਨਾ ਕੀਤਾ ਜਾਵੇ ਤੇ ਧੀਆਂ ਨੂੰ ਵੀ ਓਨੀਆਂ ਹੀ LAADLIYA ਰੱਖੀਆਂ ਜਾਵੇ ਜਿੰਨੇ ਮੁੰਡੇ ਰੱਖੇ ਜਾਂਦੇ ਨੇ। ਆਸ ਕਰਦੇ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।